ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿਛਲੀ ਦਿਨੀ ਹਰਪ੍ਰੀਤ ਮੱਖੂ ਜੀ ਵੱਲੋਂ ਇੱਕ ਵੀਡੀਓ ਜੋ ਕਿ ਪਟਿਆਲਾ ਸ਼ਹਿਰ ਪਾਨਰਾ ਪਿੰਡ ਤੋਂ ਆਈ ਸੀ, ਉਸ ਵੀਡੀਓ ਵਿੱਚ ਦੱਸਿਆ ਗਿਆ ਸੀ ਕਿ ਇਹ ਵੀਰਾਂ ਦੀਆਂ ਤਿੰਨ ਕੁੜੀਆਂ ਸੀ, ਜਿਹੜੀਆਂ ਕਿ ਘਰੋਂ ਛਬੀਲ ਪੀਣ ਗਈਆਂ ਤੇ ਮੁੜ ਕੇ ਜਿਹੜੀਆਂ ਉਹ ਵਾਪਸ ਨਹੀਂ ਆਈਆਂ। ਤੇ ਅਸੀਂ ਉਹ ਜਿਹੜੀ ਵੀਡੀਓ ਦੇਖੀ ਆ ਵੀ ਚਲੋ ਆਪਣੇ ਸਾਡੇ ਭਰਾ ਆ, ਕੋਈ ਇਹਨਾਂ ਦੀ ਮਦਦ ਜਿੱਦਾਂ ਵੀ ਹੋ ਸਕੇ ਆਪਾਂ ਕਰਾਂਗੇ। ਅੱਜ ਪਹੁੰਚੇ ਆ ਇੱਥੇ ਪਿੰਡ ਪਾਨਰਾ ਪਟਿਆਲਾ ਵਿਖੇ। ਸੋ ਇਹਨਾਂ ਤੋਂ ਸਾਰੀ ਗੱਲ ਆਪਾਂ ਪਤਾ ਕੀਤੀ ਆ। ਕਾਫੀ ਦਿਨ ਤਾਂ ਜਿਹੜੀਆਂ ਬੱਚੀਆਂ ਲੱਭੀਆਂ ਨਹੀਂ, ਤੇ ਜਿਹੜੀਆਂ ਕੱਲ ਜਿਹੜੀਆਂ ਇਹਨਾਂ ਦੀਆਂ ਬੱਚੀਆਂ, ਇਹਨਾਂ ਦਾ ਨਾਂ ਟਿੰਕੂ, ਇਹਨਾਂ ਦੀਆਂ ਕੁੜੀਆਂ ਮੁਸਕਾਨ, ਪ੍ਰਿਆ, ਜਿਹੜੀ ਤੇ 17 ਸਾਲ ਦੀ ਤੇ 14 ਸਾਲ ਦੀ ਸੀ। ਦੂਸਰੀ ਜਿਹੜਾ ਬਿੱਲਾ ਨਾਮ ਦਾ 15 ਸਾਲ ਦੀ ਇਹਨਾਂ ਦੀ ਬੱਚੀ ਸੀ, ਬਿੱਲੀ, ਇਹਨਾਂ ਦੀ ਬੱਚੀ ਜਿਹੜੀ 15 ਸਾਲ ਦੀ ਸੀ। ਇਹ ਤਿੰਨੇ ਘਰੋਂ ਵਿਚਾਰੀਆਂ ਗਈਆਂ ਛਬੀਲ ਪੀਣ, ਪਰ ਪਤਾ ਨਹੀਂ ਉਹ ਕਿਸ ਤਰ੍ਹਾਂ ਵੀ ਜਿਹੜੀਆਂ ਉੱਧਰ ਚਲ ਗਈਆਂ ਤੇ ਜਿਹੜੀਆਂ ਉਹਨਾਂ ਦੀਆਂ ਕੱਲ ਜਿਹੜੀਆਂ ਲਾਸ਼ਾਂ ਜਿਹੜੀਆਂ ਆ, ਬੜੀ ਮਤਲਬ ਲਾਸ਼ਾਂ ਦੀ ਬਹੁਤ ਜਿਹੜੀ ਭੈੜੀ ਹਾਲਤ ਬਣੀ ਸੀ, ਉਹ ਨਿਕਲੀਆਂ ਤੇ ਇਹਨਾਂ ਨੂੰ ਪਤਾ ਲੱਗਾ ਇਹ ਆਪਣੇ ਵੀਰਾਂ ਨੂੰ। ਤੇ ਕੱਲ ਜਿਹੜਾ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਆ। ਤੇ ਮੈਂ ਪਟਿਆਲੇ ਦੇ ਜਿੰਨੇ ਵੀ ਸਾਡੇ ਵੀਰ ਸੱਜਣ ਮਿੱਤਰ ਆ, ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਜਿਹੜੀ ਪਹਿਲਾਂ ਮਦਦ ਸੀਗੀ ਲੱਭਣ ਦੇ ਵਿੱਚ ਤਾਂ ਆਪਾਂ ਆਏ ਆ, ਪਰ ਸਾਨੂੰ ਅੱਜ ਪਤਾ ਲੱਗਾ ਵੀ ਜਿਹੜੀ ਕੱਲ ਲੱਭ ਗਈਆਂ, ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਪਰ ਮੈਂ ਵੀਡੀਓ ਰਾਹੀਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, ਪਟਿਆਲੇ ਦੀ ਸੰਗਤ ਨੂੰ, ਤੇ ਵੀਰੋ ਵੀ ਆ ਬਹੁਤ ਗਰੀਬ ਬੱਚੇ ਆ, ਇਹਨਾਂ ਦਾ ਜਿਹੜਾ ਮੰਗ ਕੇ ਜਿਹੜੀ ਰੋਟੀ ਖਾਣ ਵਾਲੇ ਆ, ਇਹ ਮੰਗ ਕੇ ਰੋਟੀ ਖਾਂਦੇ ਆ। ਇਹਨਾਂ ਦਾ ਜਿਹੜਾ ਛੋਟਾ ਮੁੰਡਾ ਆ, ਉਹ ਦਿਮਾਗੀ ਜਿਹੜੀ ਹਾਲਤ ਆ ਬਿਲਕੁਲ ਉਹਦੀ ਸਹੀ ਨਹੀਂ। ਉਹ ਮੈਂ ਦੱਸਦਾ, ਇੱਥੇ ਮੁੰਡਾ ਸੀਗਾ, ਉਹ ਤੁਸੀਂ ਦੇਖ ਸਕਦੇ ਹੋ।
ਸਹਾਇਤਾ ਨਹੀਂ ਮਿਲੀ ਜੀ।
ਇਹਨਾਂ ਦੀ ਆ ਦੇਖੋ, ਇਹ ਵਿਚਾਰਾ ਐਦਾਂ ਦਾ, ਇਹਦੀ ਦਿਮਾਗੀ ਹਾਲਤ ਵੀ ਸਹੀ ਨਹੀਂ। ਤੇ ਮੈਂ ਵੀਰਾਂ ਆਪਣਿਆਂ ਨੂੰ ਬੇਨਤੀ ਕਰਦਾ, ਇਸ ਪਰਿਵਾਰ ਦੀ ਜ਼ਰੂਰ ਜਿਹੜੀ ਮਦਦ ਕੀਤੀ ਜਾਵੇ ਸੰਗਤ ਜੀ, ਜ਼ਰੂਰ, ਕਿਉਂਕਿ ਆਪਾਂ ਹਰੇਕ ਚੀਜ਼ਾਂ ਤੇ ਕਦੀ ਛਬੀਲਾਂ ਲਾਉਂਦੇ, ਲੰਗਰ ਲਾਉਂਦੇ ਆ ਹਰੇਕ ਥਾਂ ਤੇ, ਪਰ ਜਿਹੜੀ ਸਾਡੀ ਸਿੱਖਾਂ ਦੀ ਆ, ਉਹ ਇਹਨਾਂ ਦੀ ਮਦਦ ਕੀਤੀ ਜਾਵੇ ਵੀ ਜਿਹੜਾ ਵੀ ਕੋਈ ਲੰਗਰ ਪਾਣੀ ਦੀ ਲੋੜ ਆ, ਉਹ ਜ਼ਰੂਰ ਕੀਤਾ ਜਾਵੇ, ਕਿਉਂਕਿ ਇਹ ਪਰਿਵਾਰ ਨਹੀਂ ਕਰ ਸਕਦਾ। ਬਹੁਤ ਸਦਮੇ ਤੇ ਪਰਿਵਾਰ ਆ, ਕਿਉਂਕਿ ਇਹਨਾਂ ਦੀ ਵੱਡੀਆਂ ਜਿਹੜੀਆਂ ਵਿਆਹਾਂ ਕਰਨ ਦੀਆਂ ਉਮਰ ਸੀ ਤੇ ਉਹ ਅੱਜ ਇਹਨਾਂ ਦੀ ਕੁੜੀਆਂ, ਤਿੰਨੇ ਕੁੜੀਆਂ ਪਰਿਵਾਰ ਦੀਆਂ ਚਲ ਗਈਆਂ। ਪਰਿਵਾਰ ਵਿੱਚ ਹੋਰ ਕੋਈ ਨਹੀਂ, ਸਿਰਫ ਆਹ ਇੱਕ ਮੁੰਡਾ ਜਿਹਦੀ ਹਾਲਤ ਜਿਹੜੀ ਬਹੁਤ ਦਿਮਾਗੀ ਹਾਲਤ ਖਰਾਬ ਆ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਸੀਗੇ, ਇਹ ਜਿਹੜਾ ਮਸਲਾ ਇੱਥੇ ਤੱਕ ਪੁੱਜਿਆ ਆ। ਬਾਕੀ ਜਿਹੜੀ ਪੋਸਟਮਾਰਟਮ ਰਿਪੋਰਟਾਂ ਥੋੜੇ ਦਿਨ ਵਿੱਚ ਆਉਣਗੀਆਂ। ਸਾਡੇ ਨਾਲ ਭਾਈ ਰਵਿੰਦਰ ਸਿੰਘ ਸਤਿਕਾਰ ਕਮੇਟੀ ਤੋਂ ਭਾਈ ਮਹਿੰਦਰ ਸਿੰਘ ਜੀ ਤੇ ਸਰਦਾਰ ਘੁੰਮਣ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਧਰ ਆ ਕੇ ਭਾਜੀ, ਤੁਸੀਂ ਇੱਧਰ ਆ ਜਾਓ, ਇੱਥੇ ਆ ਜਾਓ ਤੁਸੀਂ। ਬਾਬਾ ਜੀ ਬੋਲਣਾ, ਇਹਨਾਂ ਨੇ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਸਤਿਕਾਰ ਕਮੇਟੀ ਦੇ ਸਿੰਘ ਇਹਨਾਂ ਵੀਰਾਂ ਕੋਲ ਆਏ ਆ। ਇਹਨਾਂ ਦੀ ਹਾਲਤ ਦੇਖ ਕੇ ਸਾਡੇ ਮਨ 'ਚ ਜਿਹੜਾ ਰੋਸ ਵੜ ਗਿਆ, ਪਰ ਸਭ ਤੋਂ ਜ਼ਿਆਦਾ ਦੁੱਖ ਵਾਲੀ ਗੱਲ ਹੈ ਇਹਨਾਂ ਦੇ ਘਰਾਂ ਦੇ ਹਾਲਾਤ। ਆਹ ਕੁੜੀਆਂ ਦੀ ਮਾਤਾ ਆ, ਇਹਨੂੰ ਉਸ ਦਿਨ ਦੀ ਕੋਈ ਸੁਰਤ ਨਹੀਂ ਆ ਮੇਰਾ ਵੀਰ।
ਨਹੀਂ, ਮੰਜੇ ਤੇ ਪਈ ਰਹਿੰਦੀ।
ਤੇ ਨਾ ਕਿਸੇ ਜਥੇਬੰਦੀ ਨੇ, ਨਾ ਕਿਸੇ ਹੋਰ ਸੰਸਥਾ ਵਾਲੇ ਨੇ ਇਹਨਾਂ ਦੀ ਬਾਤ ਪੁੱਛੀ। ਬਹੁਤ ਹੀ ਨਿੰਦਕਯੋਗ ਤੇ ਮਾੜੀ ਗੱਲ ਆ ਮੇਰਾ ਵੀਰ। ਜੇ ਆਪਾਂ ਆਪਣਿਆਂ ਦੀ ਬਾਂਹ ਨਹੀਂ ਫੜਾਂਗੇ, ਮਹਾਰਾਜ ਦੀ ਬਾਣੀ ਕਹਿੰਦੀ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਸੰਗਤ ਜੀ, ਅੱਜ ਉਹ ਵੇਲਾ ਆ ਕਿ ਆਪਾਂ ਇਹਨਾਂ ਦੀ ਬਾਂਹ ਫੜੀਏ, ਆਪਾਂ ਇਹਨਾਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਕਿ ਕੱਲ੍ਹ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕੀਏ, ਸਾਡੇ ਮਨ ਦੇ ਵਿੱਚ ਰੋਸ ਨਾ ਰਵੇ ਕਿ ਆਪਾਂ ਕਿਸੇ ਦੀ ਮਦਦ ਨਹੀਂ ਕੀਤੀ। ਸੋ ਸਾਡਾ ਫਰਜ਼ ਬਣਦਾ ਆ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ ਜਿੰਨਾ ਵੀ ਹੋ ਸਕਦਾ ਆ। ਇਹ ਨਹੀਂ ਕਿ ਆਪਾਂ ਇਹਨਾਂ ਨੂੰ ਕੋਠੀਆਂ ਮਹਿਲ ਪਾ ਦਈਏ, ਸਿਰਫ ਰੋਟੀ ਤੱਕਣ ਕਰੀਏ। ਮੇਰਾ ਵੀਰ, ਅਸੀਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਆ, ਖਾਸ ਕਰਕੇ ਪਟਿਆਲੇ ਦੀ ਸੰਗਤ ਵਾਸਤੇ, ਕਿ ਸੰਗਤ ਜੀ, ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਠੀਕ ਹੈ।
ਚਾਹ ਬਣਾਵਾਂ ਬਾਬਾ ਜੀ?
ਨਹੀਂ ਨਹੀਂ, ਚਾਹ ਨਹੀਂ ਭਾਜੀ, ਕੁਛ ਨਹੀਂ ਛਕਣਾ ਅਸੀਂ।
ਇੱਕ ਨਾ ਇੱਥੇ ਫੋਟੋ ਕਰ ਲਈਏ ਆਪਾਂ ਬਹਿ ਕੇ।
ਅੱਗੇ ਕਰ ਦੀ, ਬੰਦ ਕਰ ਦੇ, ਬੰਦ।
ਅੱਗੇ ਅੱਗੇ ਭਾਜੀ, ਅੱਗੇ ਰੱਖੋ।
ਆ ਮੇਰਾ ਤੇਗਾ ਦੇ ਦਿਓ ਮੈਨੂੰ, ਆ ਮੇਰਾ ਤੇਗਾ ਦੇ ਦਿਓ, ਲੋੜ ਪਈ ਤੇ ਮੈਂ ਫਿਰ ਪੁੱਛ ਭਾਈ ਤੇਗਾ ਦੇ।
ਆਹੀ ਹੈ ਬਾਬਾ ਜੀ।
ਦੋਏ ਦੀਆਂ ਸੀ ਕੁੜੀ ਆ, ਬੱਚੀ ਹੈਗੀ ਆ, ਮਾਮੇ ਦੀ ਕੁੜੀ ਹੈਗੀ।
ਲਿਆਓ, ਇੱਥੇ ਲਿਆਓ, ਇੱਥੇ।
ਇਹੀ ਕੁੜੀ ਸਕੂਲੇ ਜਾਂਦੀ ਤੇ ਦੋ ਹੀ ਘਰੇ ਰਹਿੰਦੀ, ਇੱਥੇ ਕੱਪੜੇ ਸਿਉਂਦੀ ਅਸੀਂ ਘਰੇ।
ਕਿੰਨੀ ਕਲਾਸ ਚ ਪੜ੍ਹਦੀਆਂ ਸੀ?
ਇਹ ਨੌਵੀਂ ਚ ਪੜ੍ਹਦੀ ਸੀ ਛੋਟੀ ਕੁੜੀ ਮੇਰੀ।
ਤੇ ਫੋਨ
ਇਹ ਦੋ ਤਾਂ
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ?
ਚਲਾਉਂਦੇ ਸੀ?
ਬਸ ਜੀ ਕਹਿੰਦੇ ਆਈ ਸੀਗੇ, ਕਹਿੰਦਾ ਨਹਿਰ ਤੇ ਵੀ ਚੈੱਕ ਕਰਿਆ, ਅੱਡੇ ਤੇ ਚੈੱਕ ਕਰਿਆ ਸੀਗਾ।
ਕੀਤੀ ਸੀ ਪਰ ਦੋ ਵਾਰ ਆਏ ਸੀ।
ਫਿਰ ਕਿਸੇ ਨੇ ਅਸੀਂ ਉਹੀ ਕਹਿਤਾ, ਕਹਿੰਦੇ ਉੱਥੇ ਦੇਖੀਆਂ ਸਹਾਰਨਪੁਰ ਕੇ ਮੁਜ਼ੱਫਰਨਗਰ,
ਅੱਛਾ,
ਮੁਜ਼ੱਫਰ ਕਿਸੇ ਨੇ ਉਦੋਂ ਰਸਤਾ ਸੀ।
ਉੱਥੇ ਵੀ ਗਈਆਂ ਸੀਗੀਆਂ, ਉੱਥੇ ਵੀ ਨਹੀਂ ਮਿਲਿਆ।
ਗੱਡੀ ਕਰਾ ਕੇ ਗਏ
ਫਿਰ ਸਾਨੂੰ ਪਰਸੋਂ ਪਤਾ ਲੱਗਿਆ ਹੈਗਾ। ਅਸੀਂ ਉਹਨਾਂ ਮੋਲੀਏ ਜਿਹੜੇ ਡੁਬਕੀ ਮਾਰਦੇ, ਉਹਨਾਂ ਨੂੰ ਫੋਟੋਆਂ ਦਿੱਤੀਆਂ ਸੀ,
ਉਹਨਾਂ ਨੂੰ ਨੰਬਰ ਫੋਨ ਦੇ ਕੇ ਆਏ।
ਹਾਂ,
ਨੰਬਰ ਵੀ ਦੇਈ ਸੀ। ਗੋਤਾਖੋਰਾਂ ਨੂੰ, ਗੋਤਾਖੋਰ।
ਅੱਛਾ,
ਫੇਰ ਉਹ ਕੁੜੀਆਂ ਨਹੀਂ ਨਿਕਲੀਆਂ, ਤੁਹਾਡੀਆਂ ਨਹੀਂ ਸੀ ਉਹ?
ਉਹ ਕਹਿੰਦੇ ਹੈਂ?
ਤੇ ਕੁੜੀਆਂ ਹੋਰ ਵੀ ਦੋ ਜਣੀਆਂ ਕੁੜੀਆਂ ਵਿੱਚੋਂ ਨਹਿਰ ਚੋਂ ਨਿਕਲੀਆਂ।
ਨਹੀਂ, ਤਿੰਨੋਂ ਅਸਲ ਨਿਸ਼ਾਨੀ ਮਿਲੀ ਸੀ ਸਾਨੂੰ।
ਤੁਹਾਨੂੰ ਮਿਲੀ ਨਿਸ਼ਾਨੀ ਕੋਈ?
ਹਾਂਜੀ, ਨਿਸ਼ਾਨੀ ਮਿਲੀ ਸਾਡੀ।
ਹੋਰ ਅਸੀਂ ਦਾਗ ਦੇ ਤੇ ਕੱਲ ਨੂੰ
ਫੇਰ?
ਕਿੱਥੋਂ?
ਦੇ ਤੇ ਦਾਗ ਸਾਨੂੰ।
ਦੋਹਾਂ ਤਿੰਨਾਂ ਦੇ ਅਸੀਂ ਨਾ ਜਗਰਾਤਾ ਸੀ ਪਾਜੀ ਦਾ,
ਉਹੀ ਕੁੜੀਆਂ ਜਿਹੜੀਆਂ ਯਾਰ।
ਇੱਕ ਮਿੰਟ। ਅੱਛਾ
ਉਹ ਤਿੰਨਾਂ ਦੇ ਅਸੀਂ ਕੰਗਣੇ ਬੰਨੇ ਹੋਏ ਸੀ,
ਅੱਛਾ
ਅੱਛਾ,
ਅੱਛਾ,
ਨਾਲੇ ਮੁੰਦਰਾਂ ਪਾਈਆਂ ਹੋਈਆਂ ਸੀ ਉਹ
ਹਾਂ ਹਾਂ ਹਾਂ,
ਠੀਕ ਆ, ਹਾਂ।
ਸਾਪਾਂ ਜੀ।
ਅੱਛਾ,
ਹਾਂਜੀ, ਯਾਰ ਕੁੜੀ ਦੇ ਕੱਪੜੇ ਵੀ ਮਿਲੇ ਸਾਡੀ ਦੇ।
ਅੱਛਾ, ਮਿਲ ਗਏ ਕੱਪੜੇ ਤੇ
ਅੱਛਾ।
ਇਹ ਹੁਣ ਦੱਸਣ ਨਹੀਂ ਆ।
ਹਾਂ ਤੇ
ਤੇ ਦਾਗ ਵੀ ਦੇਤੇ?
ਦੇ ਤੇ ਕੱਲ ਨੂੰ।
ਹਾਂਜੀ,
ਪੁਲਿਸ ਨੇ ਦਾਗ ਦਿੱਤੇ?
ਹਾਂ,
ਆਈ
ਹਾਂ, ਪੁਲਿਸ ਨੇ ਦਾ
ਪੁਲਿਸ
ਕਿੰਨੇ ਦਿਨਾਂ ਬਾਅਦ
ਸਰਪੰਚ ਵੀ ਸੀਗਾ ਨਾਲ।
ਕੱਲ ਮੰਨ ਲੈ ਕਿੰਨੀ ਤਰੀਕ ਸੀ ਕੱਲ? 21 ਸੀਗੀ।
ਕੱਲ ਨੂੰ ਦਿੱਤੇ ਸੀ ਦਾਗ ਉਹਨੂੰ, ਪਰਸੋਂ ਨੂੰ ਪਤਾ ਉਹ
ਦਿੱਤੇ? ਕਿੱਥੇ ਕਿੱਥੇ ਕਾ?
ਇੱਥੇ ਹੀ ਭੰਨ ਰਹੇ।
ਪਰੇ ਇੱਧਰਲੇ
ਪੰਨ ਰਹੇ ਉਰੀ ਆਪਣੇ ਪਿੰਡ ਚ
ਇਹ ਤਾਂ ਤੁਸੀਂ ਨਹੀਂ ਗਏ?
ਗਏ
ਗਏ ਆ
ਗਏ
ਤੇ ਜਾਣਾ ਪੈਣਾ ਸੀ।
ਸੀ।
ਆਏ ਉੱਥੇ ਪਾਸ ਮੋੜ।
ਤੁਹਾਨੂੰ ਪਛਾਣ ਨਹੀਂ, ਪਛਾਣ ਹੋ ਗਈ ਪੂਰੀ ਵੀ ਆਪਣੀਆਂ
ਆਹ ਤਾਂ ਗੱਲ ਹੁਣ ਨਿਕਲੀ, ਤੁਸੀਂ ਪਹਿਲਾਂ ਨਹੀਂ ਦੱਸਿਆ।
ਹਾਂਜੀ ਹਾਂਜੀ, ਪਛਾਣ ਹੋ ਗਈ ਬਾਬਾ ਜੀ ਸਾਨੂੰ।
ਬੱਚੀਆਂ ਸੀ? ਤੇ ਨਹਿਰ ਵਿੱਚ ਡੁੱਬ ਕੇ ਆਪ ਹੀ ਹਨਾ?
ਹਾਂਜੀ ਹਾਂਜੀ ਹਾਂਜੀ।
ਪਤਾ ਨਹੀਂ ਇੱਦਾਂ ਤੁਹਾਨੂੰ ਕਿਹਨੇ ਦੱਸਿਆ ਆ ਕੇ?
ਇੱਦਾਂ ਕਹਿ ਰਹੇ
ਇੱਕ ਮਿੰਟ ਬਾਬਾ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਪਰਸੋਂ ਪਤਾ ਲੱਗਿਆ ਸੀ ਸ਼ਾਮ ਨੂੰ
ਕਿੰਨੇ ਵਜੇ?
11 ਕੁ ਵਜੇ ਰਾਤ ਨੂੰ।
ਤੁਹਾਨੂੰ ਪੁਲਿਸ ਨੇ ਇਤਲਾਹ ਦਿੱਤੀ ਜਾਂ ਕਿਹਨੇ ਇਤਲਾਹ ਦਿੱਤੀ ਤੁਹਾਨੂੰ?
ਉੱਥੇ ਉਹ ਜਿਹੜੇ ਨੰਬੋਲੀ ਨਹੀਂ ਰਹਿੰਦੇ ਗੋਤਾਖੋਰ,
ਗੋਤਾਖੋਰ ਵਾਲੇ।
ਗੋਤਾਖੋਰੀਆਂ ਨੇ ਦੱਸਿਆ, ਨੰਬਰ ਦੇ ਕੇ ਆਏ ਹਾਂ।
ਤੇ ਤੁਸੀਂ ਪਛਾਣ ਕਰ ਦੋਗੇ।
ਨੰਬਰ ਦੇ ਕੇ।